ਪੰਜਾਬੀ ਗੀਤਾਂ ਦੇ ਵਿੱਚ ਜ਼ਿਕਰ ਹੁੰਦਾ ਹੈ ਕਿ ਯਾਰ ਯਾਰਾਂ ਦੀਆਂ ਬਾਹਾਂ ਹੁੰਦੇ ਨੇ। ਜੇਕਰ ਯਾਰ ਹੀ ਗਦਾਰ ਹੋਣ ਤਾਂ ਮਾਮਲਾ ਕੁਝ ਹੋਰ ਹੀ ਰੂਪ ਧਾਰਨ ਕਰ ਲੈਂਦਾ ਹੈ। ਇਸੇ ਤਰ੍ਹਾਂ ਦਾ ਥਾਣਾ ਸਦਰ ਫਾਜ਼ਿਲਕਾ ਦੇ ਅਧੀਨ ਪੈਂਦੇ ਪਿੰਡ ਦੇ ਇੱਕ ਨੌਜਵਾਨ ਦੇ ਯਾਰ ਵੱਲੋਂ ਉਸਦੀ ਘਰਵਾਲੀ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾ ਕੇ ਇੱਜ਼ਤ ਨੂੰ ਤਾਰ-ਤਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਇਸ ਘਟਨਾ 'ਚ ਡਾਕਟਰੀ ਰਿਪੋਰਟ ਦੇ ਆਧਾਰ ਤੇ ਥਾਣਾ ਸਦਰ ਫਾਜ਼ਿਲਕਾ ਦੀ ਪੁਲਿਸ ਨੇ ਹਲਕੇ ਦੇ ਨਾਲ ਸੰਬੰਧਿਤ ਇੱਕ ਪਿੰਡ ਦੀ ਜ਼ਬਰ ਜਨਾਹ ਪੀੜਤ ਵਿਆਹੁਤਾ ਔਰਤ ਦੇ ਬਿਆਨ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੀੜਤ ਔਰਤ ਤੇ ਉਸਦੇ ਪਤੀ ਨੇ ਦੱਸਿਆ ਕਿ ਉਸਦੇ ਘਰ ਦੇ ਵਿੱਚ ਉਹ ਨਹੀਂ ਸੀ, ਜਿਸ ਦੇ ਚੱਲਦੇ ਉਹਦਾ ਦੋਸਤ ਆਇਆ ਅਤੇ ਜ਼ਬਰਦਸਤੀ ਉਹਦੇ ਨਾਲ ਸਰੀਰਕ ਸੰਬੰਧ ਬਣਾਏ ਅਤੇ ਨਾ ਦੱਸਣ ਦੀਆਂ ਧਮਕੀਆਂ ਵੀ ਦੇ ਕੇ ਗਿਆ।
ਇਹ 11 ਸਤੰਬਰ ਦੀ ਗੱਲ ਹੈ, ਰਾਤੀ 10:30 ਵਜੇ।
ਕਿਹਦੇ ਤੇ ਆਏ ਸੀਗੇ?
ਉਹ ਕਾਰ ਤੇ ਆਏ ਨੇ, ਨਾਲ ਉਹਨਾਂ ਦੇ ਨਾਲ ਤਿੰਨ ਚਾਰ ਬੰਦੇ ਹੈਗੇ ਸੀ, ਬਟ ਅੰਦਰ ਸਾਡੇ ਉਹ ਦੋ ਹੀ ਆਏ ਨੇ।
ਅੱਛਾ ਜੀ।
ਤੇ 10:30 ਵਜੇ ਆਏ ਨੇ, ਗੇਟ ਖੜਕਾਇਆ ਔਰ ਬੋਲੇ ਕਿ ਮੇਰੇ ਹਸਬੈਂਡ ਦਾ ਪੁੱਛਦੇ ਸੀ, ਮੈਂ ਕਿਹਾ ਉਹ ਘਰ ਹੈ ਨਹੀਂ ਗੇ। ਉਹਨਾਂ ਨੇ ਮੇਰੇ ਹਸਬੈਂਡ ਦਾ ਘਰੇ ਨਾ ਹੋਣ ਦਾ ਉਹਨਾਂ ਨੇ ਫਾਇਦਾ ਚੱਕਿਆ, ਮੇਰੇ ਨਾਲ ਜ਼ਬਰਦਸਤੀ ਕੀਤੀ ਔਰ ਰਾਤ ਨੂੰ ਮੇਰੇ ਹਸਬੈਂਡ ਘਰ ਨਹੀਂ ਆਏਗੇ, ਦੂਜੇ ਦਿਨ ਘਰ ਆਏ ਨੇ। ਮੇਰੇ ਹਸਬੈਂਡ ਨੂੰ ਮੈਂ ਦੱਸਿਆ, ਫਿਰ ਅਸੀਂ ਜੋ ਵੀ ਬਣਦੀ ਕਾਰਵਾਈ ਅਸੀਂ ਕਰਵਾਈ ਉਹਨਾਂ ਤੇ। ਉਸ
ਇਹ ਕਦੋਂ ਤੋਂ ਤੁਹਾਡੇ ਨਾਲ ਜਾਣ ਪਛਾਣ ਹੋਈ ਸੀ ਇਸ ਵਿਅਕਤੀ ਦੀ?
ਸਰ, ਇਹਨਾਂ ਦੀ ਸਾਲ ਡੇਢ ਤੋਂ ਸੀਗੀ ਸਾਡੇ ਨਾਲ, ਸਾਡੇ ਘਰੇ ਆਉਂਦੇ ਜਾਂਦੇ ਸੀ ਮੇਰੇ ਹਸਬੈਂਡ ਕੋਲੇ।
ਜੀ।
ਇਹ ਮੇਰੇ ਤੇ ਪਹਿਲਾਂ ਸ਼ੁਰੂ ਤੋਂ ਹੀ ਗੰਦੀ ਨੀਤ ਰੱਖਦੇ ਸੀਗੇ।
ਜੀ।
ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੇ ਆ ਪਰਚਾ ਕੀਤਾ ਹੋਇਆ ਤੇ ਸਦਰ ਥਾਣੇ ਵਾਲੇ ਸਾਡੀ ਕੋਈ ਸੁਣਾਈ ਨਹੀਂ ਕਰ ਰਹੇ। ਹਰਦੇਵ ਸਿੰਘ ਬੇਦੀ ਸਰ SHO ਕੋਲ ਵੀ ਗਏ ਹੈ, ਉਹ ਵੀ ਕਹਿੰਦੇ ਤਫਤੀਸ਼ ਚੱਲ ਰਹੀ ਹੈ। ਸਰ, ਇਹ ਤਫਤੀਸ਼ ਚੱਲ ਰਹੀ ਹੈਗੀ ਹੈ ਤੇ ਫਿਰ ਉਹਨਾਂ ਨੇ ਪਰਚਾ ਕਿਉਂ ਕੱਟਿਆ?
ਕਿੰਨੇ ਕਦੇ ਤੁਸੀਂ ਉੱਚ ਅਧਿਕਾਰੀਆਂ ਨੂੰ, ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਮਿਲੇ ਹੋ?
ਹਾਂਜੀ, SHO ਸਾਹਿਬ ਨੂੰ ਮਿਲੇ ਆ ਜਾ ਕੇ ਦੋ ਤਿੰਨ ਵਾਰੀ। ਉਸ ਤੋਂ ਬਾਅਦ SSP sir ਨੂੰ ਮਿਲੇ ਆ ਜਾ ਕੇ, ਉਹ ਵੀ ਕਹਿੰਦੇ ਕਾਰਵਾਈ ਜਿਹੜੀ ਹੈਗੀ ਹੈ ਕਰਦੇ ਪਏ ਆ।
ਕੀ ਲੱਗਦਾ ਹੈ ਹੁਣ ਤੁਹਾਡਾ ਮੁਕੱਦਮਾ ਜਿਹੜਾ ਤੁਹਾਡੇ ਵੱਲੋਂ ਕਾਰਵਾਈ ਕਰਵਾਈ ਗਈ ਹੈ, ਕੀ ਅੱਗੇ ਦੀ ਕਾਰਵਾਈ ਲਈ ਪੁਲਿਸ ਜਿਹੜੀ ਹੈ ਦੋਸ਼ੀ ਨੂੰ ਫੜਨ ਤੱਕ ਹੋਏਗੀ?
ਨਹੀਂ ਸਰ, ਉਹ ਅਜੇ ਆਹ ਇੱਕ ਮਹੀਨਾ ਹੋਣ ਨੂੰ ਚੱਲਿਆ ਹੈਗਾ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ ਕਿੱਥੇ ਵੀ। ਅਸੀਂ ਹਰ ਥਾਂ ਤੇ ਜਾ ਕੇ ਆਏ ਹੈਗੇ ਹਾਂ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਔਰ ਅਸੀਂ ਉਹ ਦੋ ਨੰਬਰ ਦਾ ਧੰਦਾ ਕਰਦਾ, ਉਹਦੇ ਉਹ ਪਰਚਾ ਖਾਰਜ ਕਰਵਾਉਣ 'ਚ ਫਿਰਦਾ ਹੈ, ਪਰਚਾ ਖਾਰਜ ਹੋ ਜਾਏਗਾ।
ਦੋ ਨੰਬਰ ਦਾ ਧੰਦਾ ਕਿਸ ਤਰ੍ਹਾਂ ਦਾ ਜੀ?
ਸਰ, ਵਪਾਰ ਜੂਏ ਸੱਟੇ ਦਾ ਕਰਦਾ ਹੈਗਾ, ਚਿੱਟੇ ਵਗੈਰੇ ਦਾ ਕਰਦਾ ਹੈਗਾ।
ਜੀ।
ਤੇ ਕੱਲ੍ਹ ਨੂੰ ਸਰ ਸਾਨੂੰ ਕੁਛ ਵੀ ਹੁੰਦਾ, ਸਾਡੀ ਫੈਮਿਲੀ ਨੂੰ, ਮੇਰੇ ਹਸਬੈਂਡ ਨੂੰ, ਮੇਰੇ ਬੱਚਿਆਂ ਨੂੰ, ਉਹਦੀ ਜ਼ਿੰਮੇਵਾਰੀ ਸਰ punjab ਪੁਲਿਸ ਹੋਏਗੀ।
ਉਹ ਕੁਝ ਦਿਨਾਂ ਤੋਂ ਮੇਰੇ ਘਰ ਵਾਲੇ ਤੇ ਗੰਦੀ ਨਿਗਾਹ ਰੱਖ ਰਿਹਾ ਸੀ। ਮੈਨੂੰ ਬਾਅਦ ਵਿੱਚ ਪਤਾ ਲੱਗਿਆ ਇਸ ਗੱਲਾਂ ਦਾ, ਜੋ ਕਿ ਆਪਣੇ SHO ਸਦਰ ਫਾਜ਼ਿਲਕਾ ਜੋ ਬੇਦੀ, ਹਰਦੇਵ ਸਿੰਘ ਬੇਦੀ ਨੇ, ਉਹਨਾਂ ਕੋਲ ਮੁਕੱਦਮਾ ਪਹੁੰਚਿਆ ਹੋਇਆ।
ਕਿਸ ਤਰ੍ਹਾਂ ਤੁਹਾਡੇ ਘਰ ਵਾਲੀ ਤੇ ਗੰਦੀ ਨਜ਼ਰ ਰੱਖਦਾ ਸੀ ਤੇ ਕੀ ਕਾਰਨਾਮਾ ਉਹਨੇ ਕੀਤਾ ਹੈ?
ਉਸ ਨੇ ਉਹਦੇ ਨਾਲ ਸਰੀਰਕ ਸ਼ੋਸ਼ਣ ਕੀਤਾ ਜੀ।
ਜੀ।
ਉਹ ਬੰਦੇ ਨੇ ਧੱਕਾ ਕੀਤਾ 11 ਤਰੀਕ ਨੂੰ ਆ ਕੇ, ਜਿਸ ਟਾਈਮ ਮੈਂ ਘਰ ਮੌਜੂਦ ਨਹੀਂ ਸੀ। ਅਗਲੇ ਦਿਨ ਮੈਨੂੰ ਪਤਾ ਲੱਗਿਆ ਇਸ ਗੱਲ ਦਾ ਤੇ ਅਸੀਂ ਉਹ ਹਾਂਜੀ, ਅਗਲੇ ਦਿਨ ਘਰ ਆਇਆ, ਮੈਂ ਆਪਦੇ ਰਿਸ਼ਤੇਦਾਰਾਂ ਕੋਲ ਗਿਆ ਸੀ ਤੇ ਉਹ ਕਾਰਵਾਈ ਜਿਹੜੀ ਸੀ ਉਹ ਤੇ ਕਰਵਾਤੀ ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹਦਾ ਹੀ ਪੱਖ ਲੈ ਰਹੀ ਹੈ।
ਤੁਸੀਂ ਅਗਲੇ ਦਿਨ ਘਰ ਆਏ ਹੋ? ਜੀ।
ਤੇ ਉਸ ਤੋਂ ਬਾਅਦ ਅਸੀਂ ਐਸਐਸਪੀ ਉੱਚ ਅਧਿਕਾਰੀ ਪਹੁੰਚੇ ਹਾਂ ਤੇ ਐਸਐਸਪੀ ਸਾਹਿਬ ਨੇ ਵੀ ਸਾਨੂੰ ਕਹਿਤਾ ਵੀ ਅਸੀਂ ਕਾਰਵਾਈ ਜਿਹੜੀ ਹੈ ਉਹ ਕਰਵਾਵਾਂਗੇ। ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਪੁਲਿਸ ਉਹ ਦੋਸ਼ੀ ਦਾ ਪੱਖ ਲੈ ਰਹੀ ਹੈ, ਹਜੇ ਤੱਕ ਉਹ ਖੁੱਲ੍ਹਾ ਘੁੰਮ ਰਿਹਾ, ਧਮਕੀਆਂ ਸ਼ਰੇਆਮ ਦੇ ਰਿਹਾ ਹੈ ਵੀ ਤੁਹਾਡੇ ਬੱਚੇ ਬੱਚੇ ਨੂੰ ਮਰਵਾ ਦੇਵਾਂਗੇ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਮੇਰਾ ਦੋਸਤ ਸੀਗਾ, ਮੇਰਾ ਭਰਾ ਬਣਿਆ ਹੋਇਆ ਸੀ, ਉਹਨੇ ਇੰਨੀ ਘਿਨਾਉਣੀ ਹਰਕਤ ਕੀਤੀ ਤੁਹਾਡੀ ਪਤਨੀ ਨਾਲ, ਕੀ ਕਹਿਣਾ ਚਾਹੁੰਦੇ ਹੋ ਸਮਾਜ ਦੇ ਲੋਕਾਂ ਨੂੰ ਇਹੋ ਜਿਹੇ ਲੋਕਾਂ ਪ੍ਰਤੀ?
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਇਹ ਜੇ ਲੋਕ ਸਮਾਜ ਵਿੱਚ ਚਾਹੀਦੇ ਨੇ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਹੀ ਸਹੀ ਨੇ ਬੰਦੇ, ਕਿਉਂਕਿ ਇਹ ਨਾ ਕਿਸੇ ਨੂੰ ਵਰਤਣਯੋਗ ਹੈਗੇ, ਇਹਨਾਂ ਨੂੰ ਜੇਲ੍ਹ ਦੇ ਅੰਦਰ ਕੀਤਾ ਜਾਵੇ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕਹਿਣਾ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਸ ਸੰਬੰਧੀ ਮੁਕੱਦਮਾ ਨੰਬਰ 242 ਦਰਜ ਕੀਤਾ ਗਿਆ ਜੀ ਤੇ ਇਹ ਸੁਨੀਤਾ ਰਾਣੀ ਪੀੜਤ ਲੜਕੀ ਹੈ ਜੀ, ਉਹਦਾ ਬਿਆਨ ਲੈ ਕੇ ਅਸੀਂ ਮੁਕੱਦਮਾ ਦਰਜ ਕਰਤਾ ਜੀ। ਤਫਤੀਸ਼ ਜਾਰੀ ਮੁਕੱਦਮੇ ਦੀ ਜੀ। ਸੰਦੀਪ ਸਿੰਘ ਮੱਟੀ ਦੇ ਨਾਂ ਤੇ ਜਿਹੜਾ ਇਹ ਮੁਕੱਦਮਾ ਦਰਜ ਬਰਖਲਾਫ ਜੀ। ਦੌਰਾਨੇ ਤਫਤੀਸ਼ ਜੋ ਤੱਥ ਸਾਹਮਣੇ ਆਉਣਗੇ, ਉਸ ਸੰਬੰਧੀ ਅਸੀਂ ਕਾਰਵਾਈ ਕੀਤੀ ਜਾਏਗੀ ਜੀ।
ਅੱਗੇ ਹੁੰਦਾ ਸੀ ਕਿ ਯਾਰੀ ਦੋਸਤੀ ਦੇ ਵਾਸਤੇ ਲੋਕ ਆਪਣੀ ਜਾਨ ਦੀ ਬਾਜ਼ੀ ਵੀ ਲਗਾ ਦਿੰਦੇ ਸੀ, ਪਰ ਅੱਜ ਕੱਲ੍ਹ ਦੇ ਲੋਕਾਂ ਦੇ ਵਿੱਚ ਯਾਰੀ ਦੋਸਤੀ ਦੇ ਨਾਮ ਦੇ ਉੱਤੇ ਕਲੰਕ ਲਗਾ ਦਿੰਦੇ ਨੇ। Haqeeqat TV Punjabi ਲਈ ਜਲਾਲਾਬਾਦ ਤੋਂ ਕ੍ਰਿਸ਼ਨ ਟਿਵਾਣਾ ਦੀ ਰਿਪੋਰਟ।